ਦੋਸਤੋ, ਪਿਛਲੇ ਸਮੇਂ ਤੋਂ ਸੇਧਾਂ ਨਮਕ ਬਾਰੇ ਬਹੁਤ ਸਾਰਾ ਜਿਹੜੀਆਂ ਗੱਲਾਂ ਪ੍ਰਚਲਿਤ ਹੋਈਆਂ। ਅਸਲ ਵਿੱਚ ਸੇਧਾਂ ਨਮਕ ਹੈ ਕੀ ਆ? ਸੇਧਾਂ ਨਮਕ ਨੂੰ ਆਮ ਤੌਰ ਤੇ ਗੁਲਾਬੀ ਨਮਕ ਜਾਂ ਚਟਾਨੀ ਨਮਕ ਵੀ ਕਿਹਾ ਜਾਂਦਾ ਹੈ ਤੇ ਇਹ ਪਾਕਿਸਤਾਨ ਦੀ ਖੇਵੜਾ ਨਮਕ ਜਿਹੜੀਆਂ ਪਹਾੜੀ ਜਿਹੜੀਆਂ ਉੱਥੇ ਦੀਆਂ ਚਟਾਨਾਂ ਨੇ, ਉਹਦੇ ਵਿੱਚੋਂ ਵੀ ਨਿਕਲਦਾ ਤੇ ਹਿਮਾਲਿਆ ਦੀ ਜਿਹੜੀ ਲੜੀ ਹੈ, ਉਹਦੇ ਵਿੱਚੋਂ ਵੀ ਤਲਚੱਟੀ ਚਟਾਨਾਂ ਦੇ ਵਿੱਚੋਂ ਜਿਹੜਾ ਤਕਰੀਬਨ ਇਹ ਪ੍ਰਾਪਤ ਹੁੰਦਾ। ਇਹਦੇ ਵਿੱਚ ਬਹੁਤ ਸਾਰੇ ਮਿਨਰਲ ਤੇ ਬਹੁਤ ਸਾਰੇ ਹੋਰ ਤੱਤ ਆ ਜਿਹੜੇ ਹੁੰਦੇ ਆ। ਇਸ ਕਰਕੇ ਪੁਰਾਣੇ ਸਮੇਂ ਦੇ ਵਿੱਚ ਖਾਦ ਖੁਰਾਕ ਦੇ ਵਿੱਚ ਵਰਤੀ ਜਾਣ ਵਾਲੀ ਇਹ ਇੱਕ ਬਹੁਤ ਚੰਗੀ ਔਸ਼ਧੀ ਸੀਗਾ ਔਰ ਖਾਸ ਕਰਕੇ ਜਿਹੜੇ ਲੋਕ ਵਰਤ ਵਗੈਰਾ ਰੱਖਦੇ ਸੀ, ਉਹਨਾਂ ਵਿੱਚ ਵੀ ਜਿਹੜਾ ਇਹਦੀ ਵਰਤੋਂ ਕੀਤੀ ਜਾਂਦੀ ਸੀ। ਪਰ ਇਹਦੀ ਪਿਓਰਟੀ, ਇਹਦੀ ਸ਼ੋਰਟੀ ਇਹੀ ਆ ਵੀ ਇਹ ਪਾਕਿਸਤਾਨ ਦਾ ਹੋਵੇ, ਕਿਉਂਕਿ ਇਰਾਨੀ ਵੀ ਇਹਦੇ ਜਿਹੜਾ ਬਰਾਬਰ ਦਾ ਆਉਂਦਾ, ਪਰ ਉਹ ਕੀਮਤ ਦੇ ਵਿੱਚ ਘੱਟ ਹੁੰਦਾ, ਕੁਆਲਿਟੀ ਦੇ ਵਿੱਚ ਵੀ ਜਿਹੜਾ ਉਹ ਇਹਦੇ ਬਰਾਬਰ ਜਿਹੜਾ ਨਹੀਂ ਖੜਦਾ। ਇਹਨੂੰ ਲੈ ਕੇ ਸਾਫ਼ ਕਰਕੇ, ਧੋ ਕੇ ਉਸ ਤੋਂ ਬਾਅਦ ਜਿਹੜਾ ਹੈਗਾ ਬਣਾਇਆ ਜਾਂਦਾ। ਮਿਲਦਾ ਕਿੱਥੋਂ ਆ? ਆਮ ਤੌਰ ਤੇ ਹੀ ਤੁਸੀਂ ਨਿਹਾਲ ਸਿੰਘ ਵਾਲੇ ਜੇ ਜਾਂਦੇ ਹੋ ਤਾਂ ਉੱਥੇ ਰਾਮ ਕੁਮਾਰ ਐਂਡ ਸਨਸ ਦੀ ਦੁਕਾਨ ਦੇ ਉੱਪਰ ਜਿਹੜਾ ਉਹ ਆਪ ਇਹਨੂੰ ਤਿਆਰ ਕਰਦੇ ਆ। ਉਹਦਾ ਜਿਹੜਾ ਮੂਹਰੇ ਸੀ ਉਹਨਾਂ ਦੀ ਦੁਕਾਨ ਦਾ ਜਿਹੜਾ ਲੋਗੋ ਆ ਜਾਂ ਉਹਨਾਂ ਦਾ ਬੈਨਰ, ਉਹ ਦੇ ਦਿੱਤਾ। ਇਸ ਕਰਕੇ ਜੇ ਕਿਸੇ ਨੇ ਸੇਧਾਂ ਨਮਕ ਪਿਓਰ ਲੈਣਾ, ਸਾਫ਼ ਕਰਕੇ, ਧੋ ਕੇ, ਜਿਹੜਾ ਸੁਕਾ ਕੇ ਪੀਸਿਆ ਹੋਇਆ, ਤਾਂ ਉਹ ਤੁਹਾਨੂੰ ਉੱਥੇ ਮਿਲ ਜੂਗਾ। ਇਹਦੀਆਂ ਵੱਖੋ ਵੱਖ ਜਿਹੜੀਆਂ ਕੁਆਲਿਟੀਆਂ ਨੇ, ਸ਼ੁੱਧਤਾ ਦਾ ਹੀ ਪ੍ਰਮਾਣ ਤੁਹਾਨੂੰ ਦੱਸ ਦਿੱਤੀ ਹੈ ਵੀ ਬਿਲਕੁਲ ਇਹ ਜਿਹੜਾ ਪਹਿਲਾਂ ਲਾਲ ਹੁੰਦਾ, ਉਸ ਤੋਂ ਬਾਅਦ ਬਿਲਕੁਲ ਜਿਹੜਾ ਖੰਡ ਵਰਗਾ, ਸ਼ੱਕਰ ਜਿਹੜੀ ਆਪਾਂ ਕਹਿ ਦਿੰਦੇ ਹਾਂ ਨਾ ਦੇਸੀ ਖੰਡ, ਉਹਦੇ ਵਰਗਾ ਜਿਹੜਾ ਹੋ ਜਾਂਦਾ। ਇਹ ਇਹਦੀ ਕੁਆਲਿਟੀ ਆ। ਜਿਹਨੂੰ ਜਿਹਨੂੰ ਚੰਗਾ ਲੱਗਦਾ, ਜਿਹੜੇ ਇਹਨੂੰ ਪਸੰਦ ਕਰਦੇ ਆ, ਉਹ ਤੁਸੀਂ ਨਿਹਾਲ ਸਿੰਘ ਵਾਲੇ ਤੋਂ ਲੈ ਸਕਦੇ ਹੋ।